ਜ਼ਿਲਾ ਕਪੂਰਥਲਾ ਦੇ ਪੁਲਿਸ ਵਿਭਾਗ ਵਿੱਚ ਹੀ ਉਸ ਵੇਲੇ ਸਨਸਨੀ ਦਾ ਮਾਹੌਲ ਬਣ ਗਿਆ ਜਦੋਂ ਸੀ I D police ਵਿਭਾਗ ਦੇ ਸਾਬਕਾ ਇੰਸਪੈਕਟਰ ਅਸ਼ੋਕ ਸ਼ਰਮਾ ਦੇ ਬੱਤੀ ਸਾਲਾ ਬੇਟੇ ਵਿਸ਼ਾਲ ਸ਼ਰਮਾ ਦੀ ਮੋਟਰਸਾਈਕਲ ਸਣੇ ਬੁਰੀ ਤਰ੍ਹਾਂ ਸੜ ਜਾਣ ਕਰਕੇ ਮੌਤ ਹੋਣ ਦੀ ਖਬਰ ਆਈ। ਇਸ ਮਾਮਲੇ ਸੰਬੰਧੀ ਜਦੋਂ ਰਿਟਾਇਰਡ ਇੰਸਪੈਕਟਰ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਉਹਨਾਂ ਦਾ ਬੇਟਾ ਫਾਈਨੈਂਸ ਯਾਨੀ ਕਿ ਪੈਸਿਆਂ ਦੇ ਲੈਣ ਦੇਣ ਦਾ ਕੰਮ ਕਰਦਾ ਸੀ, ਜਿਸ ਨੂੰ ਬੀਤੀ ਰਾਤ ਕਿਸੇ ਦਾ ਫੋਨ ਆਇਆ ਕਿ ਪੈਸੇ ਲੈ ਜਾ। ਜਦੋਂ ਲੜਕਾ ਪੈਸੇ ਲੈਣ ਗਿਆ ਤਾਂ ਉਸ ਦੀ ਮੌਤ ਦੀ ਖਬਰ ਹੀ ਘਰ ਵਾਪਸ ਆਈ, ਜਿਸ ਦੇ ਕਾਰਨਾਂ ਕਰਕੇ ਰਿਟਾਇਰਡ ਇੰਸਪੈਕਟਰ ਨੇ ਇਸ ਘਟਨਾ ਨੂੰ ਕਤਲ ਦਾ ਹੀ ਨਾਂ ਦਿੱਤਾ। ਉਧਰ ਕਪੂਰਥਲਾ ਪੁਲਿਸ ਨੇ ਪਿਤਾ ਦੇ ਬਿਆਨਾਂ ਦੇ ਆਧਾਰ ਤੇ ਮਾਮਲੇ ਦੀ ਛਾਣਬੀਣ ਸ਼ੁਰੂ ਕਰ ਦਿੱਤੀ ਹੈ, ਪਰ ਉਕਤ ਲੜਕੇ ਨਾਲ ਹਾਦਸਾ ਹੋਇਆ ਜਾਂ ਉਸ ਦਾ ਕਤਲ, ਇਹ ਤਾਂ ਹੁਣ ਜਾਂਚ ਤੋਂ ਬਾਅਦ ਹੀ ਪਤਾ ਲੱਗੇਗਾ।
ਇਹ ਇੱਦਾਂ ਸੀਗਾ ਕਿ ਜਦੋਂ ਚੌਦਾਂ ਤਰੀਕ ਨੂੰ ਇਹ ਗਿਆ ਵਾ ਤੇ ਮੁੜ ਕੇ ਹਸਪਤਾਲੋਂ ਮੈਨੂੰ ਪਤਾ ਲੱਗਾ ਵਾ, ਟੈਲੀਫੋਨ ਆਇਆ ਵਾ ਕਿ ਉਹਦਾ ਮਤਲਬ ਜਿਹੜੀ ਆ ਡੈਡ ਬੋਡੀ ਮਤਲਬ ਜਿਹੜੀ ਬਹੁਤ ਜ਼ਿਆਦਾ ਸੜ ਚੁੱਕਾ ਵਾ ਤੇ ਜਿਹੜੇ ਉਹਨਾਂ ਡਾਕਟਰਾਂ ਨੇ ਮਤਲਬ ਰੈਫਰ ਕੀਤਾ ਵਾ ਸਤਿਅਮ ਹਸਪਤਾਲ ਜਲੰਧਰ ਦਾ, ਜਿੱਥੇ ਉਹਦੀ ਤਿੰਨ ਵਜੇ ਸਵੇਰੇ ਮਤਲਬ ਦਰਦ ਨਾਲ ਸਹਿੰਦੇ ਹੋਏ ਜ਼ਖਮਾਂ ਦੇ ਕਾਰਨ ਜਿਹੜੀ ਆ ਉਹਦੀ ਮੌਤ ਹੋ ਗਈ ਹੈ। ਉਸ ਦੇ ਸੰਬੰਧ ਵਿੱਚ ਡੀਐਸਪੀ ਸਬ ਡਿਵੀਜ਼ਨ ਤੇ ਆਪਣੇ ਡੀਐਸਪੀ ਸੀਆਈਡੀ ਵਾਲਿਆਂ ਨਾਲ ਹੈਂ ਵਿਚਾਰ ਵਟਾਂਦਰਾ ਕਰਕੇ ਤੇ ਉਹਨਾਂ ਡੀਐਸਪੀ ਸਬ ਡਿਵੀਜ਼ਨ ਨੇ ਕਿਹਾ ਕਿ ਜਿਸ ਤਰ੍ਹਾਂ ਤੁਸੀਂ ਚਾਹੁੰਦੇ ਹੋ ਆਪਾਂ ਉਸ ਤਰ੍ਹਾਂ ਐਗਰੀ ਹਾਂ, ਤੇ ਜਿਹੜਾ ਉਹ ਐਸਐਚਓ ਥਾਣੇ ਸਦਰ ਵੱਲੋਂ ਜਿਹੜਾ ਵਾ ਕੇਸ ਰਜਿਸਟਰ ਕੀਤਾ ਹੈ।
ਕੀ ਦੇਖਦੇ ਹੋ, ਕਿਸ ਤਰ੍ਹਾਂ ਕੀ ਕਾਰਨ ਹੋ ਸਕਦੇ ਜੀ ਬੇਟੇ ਤੁਹਾਡੇ ਨੂੰ ਜਿਹੜਾ ਪੈਟਰੋਲ ਪਾ ਕੇ ਸਾੜਿਆ ਜਾਂ?
ਦੇਖੋ ਜੀ, ਇਹ ਤਾਂ ਸੀਸੀਟੀ ਕੈਮਰੇ ਦੇ ਵਿੱਚ ਜੋ ਕੁਝ ਵੀ ਆਊਗਾ, ਕਿਉਂਕਿ ਕਪੂਰਥਲੇ ਦੇ ਵਿੱਚ ਹਰ ਥਾਂ ਦੇ ਉੱਤੇ ਪੈਟਰੋਲ ਪੰਪਾਂ ਤੇ ਹਰ ਥਾਂ ਦੇ ਉੱਤੇ ਲੱਗੇ ਆ। ਇਹ ਇਹਨੂੰ ਮਤਲਬ ਕਿਸੇ ਨੇ ਸਾਜ਼ਿਸ਼ ਦੇ ਤਹਿਤ ਜਿਹੜਾ ਜਾ ਕੇ ਇਹ ਕਾਰਾ ਕੀਤਾ।
ਨਹੀਂ, ਤੁਹਾਨੂੰ ਲੱਗਦਾ ਜੀ ਤੁਹਾਡੇ ਬੇਟੇ ਨੂੰ ਜਿੱਦਾਂ ਸੁਣਨ 'ਚ ਇਹ ਆ ਰਿਹਾ ਜੀ ਫੋਨ ਕਰਕੇ ਰਾਤੀ ਪੈਸੇ, ਤੁਹਾਡਾ ਬੱਚਾ ਫਾਈਨਾਂਸ ਦਾ ਕੰਮ ਕਰਦਾ ਸੀ, ਉਹਨਾਂ ਨੇ ਰਾਤੀ ਬੁਲਾਇਆ ਗਿਆ ਫੋਨ ਪੈਸੇ ਦੇਣ ਲਈ।
ਹਾਂ ਹਾਂ ਹਾਂ
ਕੀ ਸੀ ਉਹ ਰਾਤ ਦਾ ਕੀ ਸੀ ਵਾਕਿਆ?
ਬਾਕੀ ਉਹ ਤੇ ਮਤਲਬ ਇਹ ਸੀ ਕਿ ਮੈਨੂੰ ਉਹਨਾਂ ਆਖਿਆ, ਕਹਿੰਦਾ ਪਾਪਾ ਮੈਂ ਦਸ ਪੰਦਰਾਂ ਮਿੰਟ ਲੇਟ ਆਊਂਗਾ, ਜੋ ਆਲਰੇਡੀ ਮਤਲਬ ਸਾਢੇ ਅੱਠ ਪੌਣੇ ਨੌ ਵਜੇ ਆ ਜਾਂਦਾ ਸੀ। ਤੇ ਉਹ ਮੈਂ ਮਤਲਬ ਵੇਟ ਕੀਤੀ ਆ ਸਾਢੇ ਨੌ ਤੱਕ। ਸਾਢੇ ਨੌ ਤੋਂ ਬਾਅਦ ਮੈਂ ਮੋਬਾਈਲ ਲਾਉਂਦਾ ਰਿਹਾ ਵਾਂ, ਨੰਬਰ ਦਾ ਕੋਈ ਨੰਬਰ ਨਹੀਂ ਲੱਗਾ, ਤੇ ਮੁੜ ਕੇ ਦਸ ਵਜੇ ਹਸਪਤਾਲੋਂ ਮਤਲਬ ਮੈਨੂੰ ਆ ਮੈਸੇਜ ਮਿਲ ਗਿਆ।
ਇਹ ਹਾਦਸਾ ਕਿਹੜੀ ਥਾਂ 'ਤੇ ਹੋਇਆ?
ਹੈਂ,
ਇਹ ਹਾਦਸਾ ਕਿੱਥੇ ਹੋਇਆ ਵਾ?
ਨੰਗਲ ਨਰਾਇਣਗੜ੍ਹ ਰੋਡ ਦੇ ਉੱਤੇ।
ਅੱਛਾ ਜੀ।
ਹਾਂ,
ਕੀ ਤੁਹਾਨੂੰ ਲੱਗਦਾ ਜੀ ਤੁਹਾਡੇ ਬੱਚੇ ਨੂੰ ਉਹਦਾ ਦੇਖਣ 'ਚ ਕੀ ਆਇਆ? ਤੁਸੀਂ ਖੁਦ ਪੁਲਿਸ ਅਧਿਕਾਰੀ ਹੋ।
ਦੇਖੋ ਜੀ, ਜਿਸ ਹਿਸਾਬ ਦੇ ਨਾਲ ਇਹਨਾਂ ਨੇ ਡੈੱਡ ਬੋਡੀ ਉਹਦੀ ਜਿਹੜੀ ਇਹ ਦੇਖੀ ਆ ਜਾਂ ਕਿ ਸੜਿਆ ਵਾ ਹੈਂ, ਤੇ ਜਿਹੜਾ ਮੋਟਰਸਾਈਕਲ ਸੜਿਆ ਵਾ ਉਹਦੇ ਸਿਰਫ ਇੱਕ ਮੋਹਰਾ ਟਾਇਰ ਵੱਜਦਾ, ਬਾਕੀ ਸਾਰਾ ਪਿੱਛੇ ਤੱਕ ਕਈ ਬਹੁਤ ਜ਼ਿਆਦਾ ਜਿਹੜਾ ਹੈ ਨਾ ਉਹ ਵੀ ਸੜਿਆ ਵਾ। ਕਿਉਂਕਿ ਜੇ ਮਤਲਬ ਆਪਾਂ ਦੇਖਦੇ ਹਾਂ ਕਿ ਚਲੋ ਜੀ ਕੋਈ ਪੈਟਰੋਲ ਨਾਲ ਜਾਂ ਕੋਈ ਸਪਾਰਕ ਨਾਲ ਮੋਟਰਸਾਈਕਲ ਸੜਦਾ ਵਾ, ਹੂੰ ਤੇ ਉਹ ਕੋਈ ਵੀ ਆਪਣਾ ਉੱਤੇ ਇੰਨਾ ਚਿਰ ਬਹਿ ਨਹੀਂ ਸਕਦਾ ਜਾਂ ਆਪਣੇ ਆਪ ਨੂੰ ਨੱਠ ਭੱਜ ਕਰਦਾ ਵਾ, ਪਰ ਇਹ ਤੋਂ ਬਚਦਾ। ਇਹ ਪਹਿਲਾ ਚਾਂਸ ਹੋਇਆ ਕਿ ਜਿਹਦਾ ਮਤਲਬ ਕੋਈ ਵੀ ਮੇਰੀ ਸਰਵਿਸ ਵਿੱਚ ਕਿ ਜਿਹੜੀ ਆ ਵੀ ਡੈੱਡ ਬੋਡੀ ਆ ਵੀ ਜਾਂ ਜਿਹੜਾ ਇੰਨਾ ਸੜਿਆ ਹੋਵੇ, ਮੋਟਰਸਾਈਕਲ ਪੂਰਾ ਸੜਿਆ ਹੋਵੇ, ਇਹ ਸੜਿਆ ਹੋਵੇ, ਨਹੀਂ ਤਾਂ ਮਾੜਾ ਜਿਹਾ ਦੁੱਖ ਲੱਗਦਾ ਤਾਂ ਬੰਦਾ ਉਸ ਵੇਲੇ ਹਾਂ
ਤੁਹਾਨੂੰ ਤੁਹਾਨੂੰ ਇਹ ਲੱਗਦਾ ਜੀ ਇਹ ਤੁਹਾਡੇ ਬੱਚੇ ਤੇ ਸਾਜ਼ਿਸ਼ ਸਾਜ਼ਿਸ਼ ਦੇ ਤਹਿਤ ਮਾਰਿਆ ਜੀ?
ਹਾਂ ਸਾਜ਼ਿਸ਼ ਦੇ ਤਹਿਤ ਹੀ ਇਹ ਕੰਮ ਹੋਇਆ ਵਾ।
ਜੇ ਲਾਅ ਐਂਡ ਆਰਡਰ ਦੀ ਗੱਲ ਕਰੀਏ ਜੀ, ਇੱਥੇ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਪੁਲਿਸ ਦਾ ਲਾਅ ਐਂਡ ਆਰਡਰ?
ਨਹੀਂ, ਲਾਅ ਐਂਡ ਆਰਡਰ ਮੇਰੇ ਵਾਸਤੇ ਤਾਂ ਬਹੁਤ ਵਧੀਆ ਰਿਹਾ ਵਾ। ਮੇਰੇ ਤੇ ਜਾਣ ਦੇ ਉੱਤੇ ਸਾਡੇ ਡੀਐਸਪੀ ਸਾਹਿਬ ਸੀਆਈਡੀ ਵਾਲੇ ਉਸ ਲਈ ਆ ਗਏ, ਡੀਐਸਪੀ ਸਾਹਿਬ ਜੀ ਨਾਲ ਬਹਿ ਕੇ ਗੱਲ ਕੀਤੀ। ਉਹ ਕਹਿੰਦੇ ਦੱਸੋ ਜੀ ਕਿੱਦਾਂ ਕਰਨੀ ਆ ਹੈਂ। ਮੈਂ ਕਿਹਾ ਕੇਸ ਰਜਿਸਟਰ, ਕਹਿੰਦੇ ਠੀਕ ਆ। ਉਸੇ ਵੇਲੇ ਉਹਨਾਂ ਐਸਐਚਓ ਨੂੰ ਕਿਹਾ ਕਿ ਵੀ ਇਹਨਾਂ ਦਾ ਕੇਸ ਰਜਿਸਟਰ ਕਰਕੇ।
ਨਹੀਂ, ਮੈਂ ਹਾਦਸੇ ਨੂੰ ਲੈ ਕੇ ਚੱਲ ਰਿਹਾ ਜੀ, ਸੁਰੱਖਿਆ ਪ੍ਰਬੰਧਾਂ ਨੂੰ ਲੈ ਕੇ ਜੀ ਕਿਸ ਤਰ੍ਹਾਂ ਦੇਖਦੇ ਹੋ ਜੀ? ਇੱਕ ਪੁਲਿਸ ਅਧਿਕਾਰੀ ਦੇ ਜੀ ਬੱਚੇ ਨਹੀਂ ਸੁਰੱਖਿਅਤ ਹੈਗੇ ਤੇ ਬਾਕੀਆਂ ਦੇ ਬੱਚਿਆਂ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਉਹ ਤਾਂ ਬਿਲਕੁਲ ਟੋਟਲੀ ਸੇਫ ਨਹੀਂ ਰਹਿਣਗੇ। ਕਿਸੇ ਨੇ ਜਾਂ ਸਾਜ਼ਿਸ਼ ਦੇ ਤਹਿਤ ਕਰਕੇ ਸੱਦ ਕੇ ਇਹੋ ਜਿਹਾ ਕ- ਕਾਰਾ ਕੀਤਾ ਵਾ ਕਾਲਾ ਸੰਘਿਆ ਕਪੂਰਥਲਾ ਰੋਡ ਦੇ ਉੱਤੇ, ਤੇ ਜਿਹੜਾ ਉਹ ਇਲਾਕਾ ਵੀ ਹੈ ਜਿਹੜਾ ਮਤਲਬ ਥੋੜ੍ਹਾ ਜਿਹਾ ਖਤਰਨਾਕ ਇਲਾਕਾ ਗਿਣਿਆ ਜਾਂਦਾ ਵਾ, ਤੇ ਅੱਗੇ ਪਿੱਛੇ ਵੀ ਕਈ ਵਾਰੀ ਮਿਸਹੈਪਨਿੰਗਾਂ ਉੱਧਰਲੇ ਪਾਸੇ ਹੋ ਚੁੱਕੀਆਂ।
ਇੱਥੇ ਲਾਅ ਐਂਡ ਆਰਡਰ ਤੁਸੀਂ ਮੰਨਦੇ ਹੋ ਜੀ, ਇੱਥੇ ਪੁਲਿਸ ਦੀ ਅ, ਸਵਾਲਾਂ ਦੇ ਘੇਰੇ 'ਚ ਆ?
ਨਹੀਂ, ਇਸ ਵੇਲੇ ਨਹੀਂ। ਦੇਖੋ, ਇਸ ਵੇਲੇ ਜਦ ਸਾਡੇ ਡੀਐਸਪੀ ਸਾਹਿਬ ਨੇ, ਡੀਐਸਪੀ ਸਾਹਿਬ ਜੀ ਨੇ ਬਹੁਤ ਕੋਆਪਰੇਟ ਕੀਤਾ ਵਾ, ਐਟ the spot ਜਿਹੜਾ ਵਾ ਉਹਨਾਂ ਨੇ ਕੇਸ ਰਜਿਸਟਰ ਜਿਹੜਾ ਕਰ ਦਿੱਤਾ
ਅ, ਸੁਰੱਖਿਆ ਨੂੰ ਲੈ ਕੇ ਆਪਾਂ ਗੱਲ ਕਰੀਏ, ਸੁਰੱਖਿਆ ਨੂੰ ਲੈ ਕੇ ਦੇਖੀਏ, ਲਾਅ ਐਂਡ ਆਰਡਰ ਦੇਖੀਏ ਤੇ ਉਹਦਾ ਕਿਸ ਤਰ੍ਹਾਂ ਦੇਖਦੇ ਹੋ?
ਹੈ। ਨਹੀਂ, ਮੇਰੇ ਵਾਸਤੇ ਤਾਂ ਸਹੀ ਆ। ਮੇਰੇ ਵਾਸਤੇ ਲਾਅ ਐਂਡ ਬਿਲਕੁਲ ਹੰਡਰਡ ਪਰਸੈਂਟ ਜਿਹੜਾ ਵਾ ਅਫਸਰਾਂ ਨੇ ਕੋਆਪਰੇਟ ਕੀਤਾ ਵਾ। ਕੋਈ ਇਹਦੇ ਵਿੱਚ ਮਤਲਬ ਉਹਨਾਂ ਨੇ ਕਿਹਾ ਕਿ ਜੋ ਮਤਲਬ ਤੁਹਾਨੂੰ ਲੱਗਦਾ ਵਾ, ਜੋ ਕੁਛ ਵੀ ਹੈਗਾ ਵਾ, ਆਪਣੇ ਤੁਸੀਂ ਬਿਆਨ ਕਰਾਓ, ਤੇ ਬਿਆਨ ਕਰਾ ਕੇ ਸਾਰ ਨਾਲ ਹੀ ਉਹਨਾਂ ਨੇ ਕੇਸ ਜਿਹੜਾ ਵਾ ਉਹ ਰਜਿਸਟਰ ਕਰਤਾ। ਉਹਨਾਂ ਨੇ ਵਿਸ਼ਵਾਸ ਦਵਾਇਆ ਵਾ ਕਿ ਜਿੰਨੇ ਮਤਲਬ ਉੱਥੋਂ ਤੱਕ ਸੀਸੀਟੀਵੀ ਕੈਮਰੇ ਆਉਂਦੇ ਆ, ਪੈਟਰੋਲ ਪੰਪ ਆ ਜਾਂ ਕੋਈ ਆ, ਉਹਨਾਂ ਸਾਰਿਆਂ ਦੀ ਫੁਟੇਜ ਜਲਦੀ ਤੋਂ ਜਲਦੀ ਚੈੱਕ ਕਰਕੇ ਤੇ ਦੋਸ਼ੀਆਂ ਨੂੰ ਮਤਲਬ ਸਲਾਖਾਂ ਪਿੱਛੇ ਭੇਜਿਆ।
ਇੰਸਪੈਕਟਰ ਐਂਡ ਦੇ ਸੀਆਈਡੀ ਦੇ ਅਧਿਕਾਰੀ ਆ, ਉਹਨਾਂ ਦੇ ਇੱਕ ਬੇਟੇ ਨੂੰ ਰਾਤੀ ਮੋਟਰਸਾਈਕਲ ਤੇ ਆ ਰਹੇ ਕਹਿੰਦੇ ਅੱਗ ਲੱਗ ਗਈ ਜਾਂ ਅੱਗ ਲਾ ਕੇ ਮਾਰਨ ਦਾ ਜਿਹੜਾ ਮਾਮਲਾ ਆਇਆ ਵਾ, ਕੀ ਸਾਰਾ ਮਾਮਲਾ ਸੀ?
ਇਹ ਜੀ ਕੱਲ੍ਹ ਰਾਤ ਇਨਫੋਰਮੇਸ਼ਨ ਇੱਕ ਆਈ ਸੀ ਵੀ ਅ, ਕਪੂਰਥਲਾ ਤੋਂ ਕਾਲਾ ਸੰਘਿਆ ਰੋਡ ਦੇ ਉੱਤੇ ਇੱਕ ਮੋਟਰਸਾਈਕਲ ਤੇ ਨੌਜਵਾਨ ਸੀਗਾ, ਜਿਹਦੇ ਮੋਟਰਸਾਈਕਲ ਨੂੰ ਵੀ ਅੱਗ ਲੱਗ ਗਈ ਤੇ ਉਹਨੂੰ ਆਪ ਵੀ ਅੱਗ ਲੱਗ ਗਈ, ਤੇ ਜਿਹਨੂੰ ਇੱਕ ਸੌ ਅੱਠ ਜਿਹੜੀ ਸਰਕਾਰੀ ਐਂਬੂਲੈਂਸ ਹੈਗੀ ਆ, ਉਹਨਾਂ ਨੇ ਇੱਥੇ ਸਿਵਲ ਹਸਪਤਾਲ ਦਾਖਲ ਕਰਾਇਆ, ਜਿਹਦੀ ਸਵੇਰੇ ਅੱਜ ਮਾਰਨਿੰਗ ਟਾਈਮ ਤਿੰਨ ਵਜੇ death ਹੋ ਗਈ ਹੈ। ਤੇ ਇਸ ਸੰਬੰਧ ਦੇ ਵਿੱਚ ਜਿਹੜੇ ਉਹਦੇ ਫਾਦਰ ਹੈਗੇ ਆ, ਰਿਟਾਇਰਡ ਪੁਲਿਸ ਇੰਸਪੈਕਟਰ ਹੈਗੇ ਆ ਉਹ ਸੀਆਈਡੀ ਚੋਂ, ਤੇ ਉਹਨਾਂ ਦੇ ਬਿਆਨ ਦੇ ਉੱਤੇ ਜਿਹੜਾ ਹੈਗਾ ਵੀ ਜੋ ਕਾਰਵਾਈ ਹੈਗੀ ਆ ਉਹ ਕਰ ਰਹੇ ਆ, ਔਰ ਫਰਦਰ ਜਿਹੜੀ ਹੈਗੀ ਇਹਦੀ ਇਨਵੈਸਟੀਗੇਸ਼ਨ ਕਰ ਰਹੇ ਆ ਵੀ ਵਾਕਈ ਉਹਦੀ ਜਿਹੜੀ ਹੈ ਕਿ ਵੀ ਇਹ death ਹੋਈ ਹੈਗੀ ਆ, ਅਹ ਕਿਸੇ ਨੇ ਕੀਤੀ ਹੈ ਜਾਂ ਕੋਈ ਕੁਦਰਤੀ ਤੌਰ ਤੇ ਮੋਟਰਸਾਈਕਲ ਤੇ ਜਾਂਦਿਆਂ ਹੈਗੀ ਅੱਗ ਲੱਗੀ ਹੈ। ਇਹ ਸਾਰਾ ਇਹ ਜਾਂਚ ਦਾ ਵਿਸ਼ਾ ਹੈਗਾ ਜਿਹੜੀ ਜਾਂਚ ਕਰ ਰਹੇ ਹਾਂ। ਜਾਂਚ ਕਰਨ ਤੋਂ ਬਾਅਦ ਜਿਹੜੀ ਗੱਲ ਸਾਹਮਣੇ ਆਊਗੀ, ਉਸ ਹਿਸਾਬ ਨਾਲ ਜਿਹੜੀ ਹੈਗੀ ਉਹਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਵੈਸੇ ਸਰ, ਮੁੱਢਲੀ ਜਾਂਚ 'ਚ ਕੀ ਆਇਆ ਸਾਹਮਣੇ?
ਮੁੱਢਲੀ ਜਾਂਚ ਤਾਂ ਜਿਵੇਂ ਪੈਟਰੋਲ ਜਿਹੜਾ ਹੈਗਾ, ਜੋ ਮੌਕੇ ਤੇ ਜਾ ਕੇ ਦੇਖਿਆ, ਪਲੱਸ ਉਹਦਾ ਜਿਹੜਾ ਮੋਟਰਸਾਈਕਲ ਤੇ ਕਾਗਜ਼ ਦਾ ਵੀ ਪੈਟਰੋਲ ਦੀ ਸਮੈਲ ਆਉਂਦੀ ਆ, ਵੀ ਪੈਟਰੋਲ ਜਿਹੜਾ ਹੈਗਾ ਪੈਟਰੋਲ ਦੇ ਨਾਲ ਜਿਹੜੀ ਉਹਨੂੰ ਅੱਗ ਲੱਗੀ ਲੱਗਦੀ ਹੈਗੀ ਆ।
ਉਹਨਾਂ ਸਰ ਜਿਹੜੀ ਇਹ ਸੁਣਨ ਚ ਆ ਰਿਹਾ ਜੀ, ਉਹਨੂੰ ਬ- ਉੱਥੇ ਬੁਲਾਇਆ ਗਿਆ, ਪੈਸੇ ਦੇਣ ਦੇ ਲਈ ਬੁਲਾਇਆ ਗਿਆ ਜੀ, ਪੈਸੇ ਲੈ ਜਾਓ।
ਨਹੀਂ, ਉਹ ਉਹ ਵਿਆਜੂ ਉਹ ਵਿਆਜ ਦਾ ਕੰਮ ਕਰਦਾ ਸੀਗਾ ਜੀ, ਠੀਕ ਹੈ, ਵਿਆਜੂ ਪੈਸੇ ਦਿੰਦਾ ਸੀਗਾ, ਵਿਆਜ ਦਾ ਕੰਮ ਕਰਦਾ ਸੀਗਾ। ਉਸ ਸੰਬੰਧੀ ਉਹ ਸਾਰਾ ਜਾਂਚ ਦਾ ਵਿਸ਼ਾ ਹੈਗਾ, ਇਨਵੈਸਟੀਗੇਸ਼ਨ ਦਾ ਉਹ ਪਾਰਟ ਆ। ਇਨਵੈਸਟੀਗੇਸ਼ਨ ਤੋਂ ਬਾਅਦ ਜੇ ਜਿਹੜਾ ਵੀ ਕੋਈ ਅਹ, ਇਹਦੇ ਵਿੱਚ ਕੋਈ ਕਿਸੇ ਕਿਸਮ ਦਾ ਕੋਈ ਇਨਵੋਲਵ ਹੋਊਗਾ ਤੇ ਉਹਦੇ ਖਿਲਾਫ ਜੋ ਕਾਨੂੰਨੀ ਕਾਰਵਾਈ ਬਣਦੀ ਉਹ ਕੀਤੀ ਜਾਊਗੀ।